ਕੀ ਦੁੱਖ ਜ਼ਰੂਰੀ ਨੇ ਸਾਡੀ ਜ਼ਿੰਦਗੀ ਦੇ ਵਿੱਚ? ਆਪਾਂ ਕੋਈ ਵੀ ਧਰਮ ਦੇਖਦੇ ਹਾਂ, ਕੁਛ ਵੀ ਦੇਖਦੇ ਹਾਂ, ਸਾਰੇ ਧਰਮਾਂ ਵਿੱਚ ਦੁੱਖਾਂ ਨੂੰ ਦੱਸਿਆ ਜਾਂਦਾ ਵੀ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਨੇ। ਦੁੱਖਾਂ ਨੂੰ ਐਵੇਂ ਦਿਖਾਇਆ ਜਾਂਦਾ ਵੀ ਇਹ ਤਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਤੇ ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਗੇ ਹੀ ਆਉਣਗੇ। ਧਰਮ ਦਿਖਾਉਂਦੇ ਨੇ ਵੀ ਦੁੱਖ ਆ ਜਿਹੜੀ ਰੱਬ ਨੇ ਤੁਹਾਡੀ ਪ੍ਰੀਖਿਆ ਲਿੱਤੀ ਆ, ਰੱਬ ਤੁਹਾਨੂੰ ਟੈਸਟ ਕਰਦਾ ਪਿਆ ਵੀ ਤੁਸੀਂ, ਉਹਨੇ ਵੀ ਇੱਕ ਤੁਹਾਡਾ ਪੇਪਰ ਪਾਇਆ ਹੋਇਆ ਤੇ ਤੁਸੀਂ ਉਹਨੂੰ ਪਾਸ ਕਰਨਾ ਹੈ। ਕੀ ਤੁਹਾਨੂੰ ਵੀ ਲੱਗਦਾ ਵੀ ਇਹ ਸੱਚ ਗੱਲ ਆ ਵੀ ਰੱਬ ਨੇ ਕੋਈ ਪੇਪਰ ਪਾਇਆ ਆਪਾਂ ਨੂੰ, ਵੀ ਆਪਾਂ ਕੋਈ ਪੇਪਰ ਨੂੰ ਉਹ ਦੁੱਖ ਆਉਣਗੇ ਆਪਣੇ ਤੇ, ਆਪਾਂ ਉਹਨਾਂ ਨੂੰ ਸਹਾਂਗੇ, ਉਹਨਾਂ ਨੂੰ ਪਾਰ ਕਰ ਜਾਂਗੇ ਤੇ ਆਪਾਂ ਕੁਛ ਬਣ ਜਾਂਗੇ ਅੱਗੇ ਆ ਕੇ? ਜਾਂ ਐਵੇਂ ਦਿਖਾਇਆ ਜਾਂਦਾ ਵੀ ਤੁਹਾਡਾ ਦੁੱਖ ਦਾ ਟਾਈਮ ਚੱਲ ਰਿਹਾ ਏ ਤਾਂ ਤੁਹਾਡਾ ਚੰਗਾ ਟਾਈਮ ਨੇੜੇ ਆ ਜਾਂ ਸੁੱਖ ਦਾ ਟਾਈਮ ਤੁਹਾਡਾ ਆਉਣ ਵਾਲਾ ਹੀ ਆ। ਕੀ ਇਹ ਵੀ ਗੱਲ ਸੱਚ ਆ? ਕੀ ਇਹ ਕਦੇ ਆਪਣੇ ਆਪ ਨੂੰ ਸਵਾਲ ਕੀਤਾ ਇਸ ਚੀਜ਼ ਬਾਰੇ? ਆਪਾਂ ਮੰਨੀ ਜਾ ਰਹੇ ਹਾਂ। ਤੁਸੀਂ ਬੜੀ ਵਾਰ ਦੇਖਿਆ ਹੋਊਗਾ ਵੀ ਤੁਸੀਂ ਕੋਈ ਨਾ ਕੋਈ ਜ਼ਿੰਦਗੀ ਚੀਜ਼ ਕਰਨ ਗਏ ਹਨਾ, ਤੁਸੀਂ ਕਿਸੇ ਬੰਦੇ ਨਾਲ ਕੋਈ ਐਕਸਪੈਕਟੇਸ਼ਨ ਰੱਖੀ ਅੱਗੇ ਹਨਾ, ਬਹੁਤ ਜ਼ਿਆਦਾ ਤੁਸੀਂ ਆਪਣੀ ਅੱਗੇ ਲਾਈਫ ਪਲਾਨ ਕਰ ਲਈ ਉਸ ਰਿਲੇਟਡ। ਮੁੜ ਕੇ ਹਨਾ ਵੀ ਜਦੋਂ ਬੰਦਾ ਤੁਹਾਨੂੰ ਧੋਖਾ ਦੇ ਕੇ ਗਿਆ, ਤੁਹਾਡੇ ਨਾਲ ਕੁਝ ਗਲਤ ਕੀਤਾ, ਤੁਹਾਡੀ ਸਾਰੀਆਂ ਐਕਸਪੈਕਟੇਸ਼ਨਾਂ ਇੱਕੋ ਦਮ ਥੱਲੇ ਹੀ ਡਿੱਗ ਗਏ। ਇੱਕ ਵਾਰ ਤਾਂ ਬੰਦੇ ਨੂੰ ਐਂ ਲੱਗਦਾ ਵੀ ਮੇਰੀ ਤਾਂ ਦੁਨੀਆ ਹੀ ਖਤਮ ਹੋ ਗਈ, ਮੇਰੇ ਨਾਲ ਕੀ ਬਣ ਗਿਆ। ਫਿਰ ਤੁਸੀਂ ਰੱਬ ਨੂੰ ਕੋਸਦੇ ਹੋ ਨਾ ਵੀ ਮੇਰੇ ਨਾਲ ਤਾਂ ਬੜੀ ਗਲਤ ਗੱਲ ਹੋ ਗਈ, ਸਾਰੇ ਦੁੱਖ ਮੈਨੂੰ ਹੀ ਆਉਂਦੇ ਨੇ ਜਾਂ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਹੋ ਗਿਆ। ਫਿਰ ਉਹ ਵੀ ਥੋੜ੍ਹਾ ਟਾਈਮ ਲੰਘਦਾ, ਫਿਰ ਬੰਦੇ ਨੂੰ ਆਪਣੀਆਂ ਗਲਤੀਆਂ ਵੀ ਦਿਖਣ ਲੱਗ ਜਾਂਦੀਆਂ ਵੀ ਨਹੀਂ, ਮੇਰੀ ਗਲਤੀ ਸੀਗੀ, ਮੈਂ ਬਹੁਤ ਜ਼ਿਆਦਾ ਐਕਸਪੈਕਟੇਸ਼ਨ ਰੱਖੀ ਕਿਸੇ ਚੀਜ਼ ਨੂੰ ਲੈ ਕੇ। ਫਿਰ ਉਹਨੂੰ ਦਿਖਣ ਲੱਗਦਾ ਵੀ ਕਿਤੇ ਨਾ ਕਿਤੇ ਮੇਰੀ ਗਲਤੀ ਸੀ, ਮੈਂ ਇੰਨੀ ਜ਼ਿਆਦਾ ਜ਼ਿੰਦਗੀ ਕਿਸੇ 'ਤੇ ਕਿਉਂ ਨਿਰਭਰ ਕੀਤੀ ਆਪਣੀ। ਹੁਣ ਜਦੋਂ ਉਹ ਚੀਜ਼ ਆਪਣੇ ਹਿਸਾਬ ਨਾਲ ਨਹੀਂ ਹੋਈ ਤਾਂ ਫਿਰ ਆਪਾਂ ਨੂੰ ਦੁੱਖਾਂ ਦਾ ਸਾਹਮਣਾ ਕਰਨਾ ਪਿਆ। ਚਲੋ ਇਹ ਪੁਆਇੰਟ 'ਤੇ ਹੀ ਬੰਦਾ ਪਹੁੰਚ ਜਾਂਦਾ। ਫਿਰ ਜਦੋਂ ਅੱਗੇ ਜਾਂਦਾ, ਫਿਰ ਆਮ ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਐਂਟਰ ਹੋਣ ਲੱਗਦਾ, ਆਪਣੇ ਯਾਰਾਂ ਮਿੱਤਰਾਂ ਨੂੰ ਮਿਲਦਾ, ਦੋਸਤਾਂ ਨੂੰ ਮਿਲਦਾ ਨਾ, ਜਾਂ ਆਲੇ ਦੁਆਲੇ ਆਪਣੇ ਨੂੰ ਦੇਖਦਾ ਤੇ ਉਹਨੂੰ ਕਹਿੰਦੇ ਯਾਰ ਇਹ ਚੀਜ਼ ਤਾਂ ਸਾਡੇ ਨਾਲ ਵੀ ਹੋਈ ਆ, ਇਹ ਤਾਂ ਜ਼ਿੰਦਗੀ ਦਾ ਹਿੱਸਾ ਏ, ਇਹ ਤਾਂ ਰੱਬ ਨੇ ਤੇਰਾ ਟੈਸਟ ਲਿਆ ਸੀਗਾ ਜੀ। ਉਹ ਸੱਚ ਦੇ ਜਮਾਂ ਨੇੜੇ ਹੀ ਹੁੰਦਾ ਏ। ਉਹ ਪੂਰਾ ਅਵੇਅਰ ਹੁੰਦਾ ਵੀ ਜ਼ਿੰਦਗੀ ਟੈਂਪਰੇਰੀ ਆ ਨਾ, ਵੀ ਕੁਛ ਆਪਣੇ ਹਿਸਾਬ ਨਾਲ ਨਹੀਂ, ਕੋਈ ਐਕਸਪੈਕਟੇਸ਼ਨ ਰੱਖਣ ਦਾ ਫਾਇਦਾ ਨਹੀਂ। ਪਰ ਫੇਰ ਉਹਨੂੰ ਕੋਈ ਅੱਗਿਓਂ ਬੰਦਾ ਮਿਲ ਜਾਂਦਾ ਵੀ ਇਹ ਤਾਂ ਮੇਰੇ ਨਾਲ ਵੀ ਹੋਈ ਸੀਗੀ ਚੀਜ਼, ਇਹ ਚੀਜ਼ ਤਾਂ ਸਾਰਿਆਂ ਨਾਲ ਹੀ ਹੁੰਦੀ ਆ, ਵੀ ਇਹਦੇ ਵਿੱਚ ਕੀ ਅਲੱਗ ਆ। ਉਹ ਫੇਰ ਉਹ ਮੰਨ ਲੈਂਦਾ ਵੀ ਹਾਂ ਵੀ ਇਹ ਤਾਂ ਰੱਬ ਦਾ ਭਾਣਾ ਸੀਗਾ, ਇਹ ਤਾਂ ਰੱਬ ਨੇ ਮੇਰੀ ਪ੍ਰੀਖਿਆ ਲਈ ਸੀਗੀ ਤੇ ਹੁਣ ਮੈਂ ਇਹਨੂੰ ਪਾਰ ਕਰਾਂਗਾ ਤੇ ਮੇਰੇ ਸੁੱਖ ਹੀ ਸੁੱਖ ਆਉਣਗੇ ਅੱਗੇ। ਇਹ ਗੱਲ ਸੱਚ ਹੈ?
ਬਿਲਕੁਲ ਵੀ ਨਹੀਂ। ਤੁਸੀਂ ਐਕਸਪੈਕਟੇਸ਼ਨ ਆਪ ਰੱਖੀ ਸੀ, ਤੁਸੀਂ ਕਿਸੇ ਨਾਲ ਕੋਈ ਜ਼ਿੰਦਗੀ ਤੋਰਨ ਦੀ ਗੱਲ ਆਪ ਰੱਖੀ ਸੀਗੀ, ਤੁਸੀਂ ਸੋਚਿਆ ਸੀ ਮੈਂ ਕੱਲ੍ਹ ਨੂੰ ਇਹ ਕਰਾਂਗਾ, ਤੁਸੀਂ ਐਕਸ਼ਨ ਆਪ ਲਏ ਸੀਗੇ। ਫਿਰ ਜਦੋਂ ਤੁਹਾਡੇ ਹਿਸਾਬ ਨਾਲ ਨਹੀਂ ਹੋਏ ਐਕਸ਼ਨ, ਤੁਸੀਂ ਆਪਣੇ ਆਪ ਨੂੰ ਅਕਾਊਂਟੇਬਲ ਨਹੀਂ ਮੰਨਿਆ ਤੇ ਤੁਸੀਂ ਕਿਸੇ ਹੋਰ 'ਤੇ ਗੱਲ ਸੁੱਟਤੀ, ਮੇਰੀ ਤਾਂ ਪ੍ਰੀਖਿਆ ਸੀਗੀ, ਇਹ ਚੀਜ਼ ਤਾਂ ਮੈਨੂੰ ਆਉਣੀ ਸੀਗੀ। ਪਰ ਨਹੀਂ, ਦੁੱਖ ਤਾਂ ਜ਼ਿੰਦਗੀ ਦੇ ਵਿੱਚ ਇੱਕ ਤਰ੍ਹਾਂ ਅਲਰਟ ਦੀ ਤਰ੍ਹਾਂ ਕੰਮ ਕਰਦਾ ਵੀ ਤੁਹਾਨੂੰ ਅਲਰਟ ਕਰਦੇ ਨੇ ਵੀ ਬਈ ਸਾਰਾ ਕੁਝ ਟੈਂਪਰੇਰੀ ਆ, ਤੇਰੇ ਹਿਸਾਬ ਨਾਲ ਕੁਝ ਵੀ ਨਹੀਂ ਹੋਣਾ ਹੈਗਾ। ਜੋ ਤੂੰ ਇਸ ਦੁਨੀਆ ਤੋਂ ਐਕਸਪੈਕਟੇਸ਼ਨਾਂ ਰੱਖੀਆਂ ਨੇ, ਕੁਝ ਵੀ ਤੇਰੇ ਹਿਸਾਬ ਨਾਲ ਨਹੀਂ ਹੋਣਾ ਹੈਗਾ। ਪਰ ਨਹੀਂ, ਬੰਦਾ ਇਹ ਗੱਲ ਨਹੀਂ ਮੰਨਦਾ, ਨਹੀਂ ਐਕਸੈਪਟ ਕਰਦਾ ਨਾ। ਉਹ ਪੁਰਾਣੀ ਜਿਹੜੀ ਉਹਦੀ ਪ੍ਰੋਗਰਾਮ ਹੋਈ ਹੈ, ਉਹਦੇ ਪੁਰਾਣੇ ਬੰਦਿਆਂ ਨੇ ਦੱਸ ਤਿਆ, ਘਰਦਿਆਂ ਤੋਂ ਪਤਾ ਲੱਗਿਆ ਕੁਝ, ਕੋਈ ਯਾਰਾਂ ਦੋਸਤਾਂ ਨੇ ਦੱਸ ਤਿਆ, ਉਹਨੂੰ ਲੱਗਦਾ ਵੀ ਨਹੀਂ ਉਹ ਚੀਜ਼ ਸਹੀ ਸੀਗੀ ਉਹਨਾਂ ਦੇ ਹਿਸਾਬ ਨਾਲ, ਵੀ ਦੁੱਖ ਆਏ ਸੀਗੇ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਆਣਗੇ। ਨਹੀਂ, ਦੁੱਖ ਤਾਂ ਉਹ ਚੀਜ਼ ਆ ਵੀ ਜਿਹੜੀ ਦਿਖਾਉਂਦੀ ਆ ਵੀ ਇਹ ਜ਼ਿੰਦਗੀ ਅਸਲ ਨਹੀਂ ਹੈਗੀ, ਨਾ ਸੁੱਖ ਅਸਲੀ ਆ ਨਾ ਦੁੱਖ ਅਸਲੀ ਆ। ਦੁੱਖ ਤਾਂ ਤੈਨੂੰ ਜਗਾ ਰਹੀ ਆ ਬਈ ਇਹ ਟੈਂਪਰੇਰੀ ਆ ਚੀਜ਼। ਤੂੰ ਖੋਜ ਕਰ, ਤੂੰ ਆਪਣੇ ਉੱਪਰ ਆਪਣੇ ਆਪ ਨੂੰ ਟਾਈਮ ਦੇ ਵੀ ਕੀ ਚੀਜ਼ ਸੱਚ ਆ, ਤੂੰ ਲੱਭ। ਪਰ ਨਹੀਂ, ਬੰਦਾ ਬਹੁਤ ਜ਼ਿਆਦਾ ਆਪਣੇ ਆਪ ਨੂੰ ਅਕਾਊਂਟੇਬਲ ਨਹੀਂ ਮੰਨਣਾ ਚਾਹੁੰਦਾ। ਉਹਨੂੰ ਕੋਈ ਨਾ ਕੋਈ ਚਾਹੀਦਾ ਵੀ ਮੈਂ ਕਿਸੇ ਉੱਤੇ ਦੋਸ਼ ਲਾ ਸਕਾਂ, ਵੀ ਜੇ ਉਹਦੀ ਜ਼ਿੰਦਗੀ ਕੁਛ ਮਾੜਾ ਹੋਇਆ ਤੇ ਮੈਂ ਉਹਨੂੰ ਕਿਸੇ ਤੇ ਦੋਸ਼ ਲਾ ਦਾਂ। ਤੇ ਜਿਹੜਾ ਰੱਬ ਆ ਉਹ ਬਹੁਤ ਵੱਡੀ ਵਧੀਆ ਚੀਜ਼ ਹੈ ਨਾ, ਅੱਗੇ ਉਹਨੇ ਕਿਹੜੇ ਤੁਹਾਨੂੰ ਕੁਝ ਕਹਿ ਦੇਣਾ ਅੱਗੇ। ਮੰਨ ਲਓ ਹੁਣ ਰੱਬ ਆ, ਤੁਸੀਂ ਰੱਬ ਤੇ ਸੁੱਟਦੇ ਕਿ ਮੇਰੇ ਰੱਬ ਨੇ ਇਹ ਚੀਜ਼ ਮੇਰੇ ਨਾਲ ਕਰਤੀ ਹੈ ਨਾ ਬਈ। ਹੁਣ ਅੱਗੇ ਕੋਈ ਐ ਤਾਂ ਹੈ ਨਹੀਂ ਤੁਹਾਨੂੰ ਆ ਕੇ ਗਾਲਾਂ ਕੱਢੂਗਾ ਐ ਬਈ ਮੈਂ ਕਿੱਥੇ ਕੀਤੀ ਹੈ ਨਾ ਇਹ ਗੱਲ। ਰੱਬ ਬਹੁਤ ਵਧੀਆ ਚੀਜ਼ ਆ, ਕੋਈ ਵੀ ਤੁਸੀਂ ਆਪਣਾ ਦੋਸ਼ ਸੁੱਟਣਾ ਜੀ, ਆਪਣੀ ਅਕਾਊਂਟੇਬਿਲਟੀ ਨੂੰ ਤੁਸੀਂ ਖਤਮ ਕਰਨਾ ਨਾ। ਮੈਂ ਤਾਂ ਕਹਿੰਦਾ ਜਦੋਂ ਕੋਈ ਵੀ ਦੁੱਖ ਆਉਂਦਾ ਨਾ, ਧਿਆਨ ਨਾਲ ਸੋਚੋ ਬਹਿ ਕੇ ਕਿ ਤੁਹਾਨੂੰ ਉਹਨੂੰ ਜ਼ਿੰਦਗੀ ਤੋਂ ਤੋੜਿਆ ਏ। ਤੁਸੀਂ ਫੇਰ ਜਦੋਂ ਆਮ ਜ਼ਿੰਦਗੀ 'ਚ ਵੜਦੇ ਹੋ, ਫੇਰ ਉਹੀ ਐਕਸਪੈਕਟੇਸ਼ਨ ਆ ਵੀ ਮੈਂ ਸੁੱਖ ਮਿਲੂਗਾ ਮੈਨੂੰ ਅੱਗੇ ਜਾ ਕੇ, ਇਹ ਮੇਰਾ suffering ਦਾ ਟਾਈਮ ਚੱਲਦਾ ਪਿਆ ਜੀ, ਮੈਨੂੰ ਮਿਹਨਤ ਕਰਨੀ ਚਾਹੀਦੀ ਹੈ, ਮੈਨੂੰ ਰੱਬ ਦੀ ਪੇਪਰ ਆ ਜਿਹੜਾ ਪਾਇਆ ਉਹਨੂੰ ਪਾਸ ਕਰਨਾ ਪੈਣਾ ਫਿਰ ਮੇਰੀ ਜ਼ਿੰਦਗੀ ਸੁੱਖ ਹੀ ਸੁੱਖ ਹੋਣਗੇ। ਨਹੀਂ ਬਈ, ਤੁਸੀਂ ਰੱਬ ਦੇ ਉੱਤੇ ਬਸ ਆਪਣਾ ਉਹ ਸੁੱਟ ਰਹੇ ਹੋ ਵੀ ਹਾਂ ਵੀ ਤੂੰ ਮੇਰੇ ਨਾਲ ਗਲਤ ਕਰਤੀ ਹੈ ਬਈ ਚੀਜ਼, ਹੁਣ ਸਹੀ ਕਰਨੀ ਹੈ ਇਹ ਵੀ ਤੇਰੇ ਹੱਥ ਆ। ਅਕਾਊਂਟੇਬਿਲਟੀ ਤੁਸੀਂ ਭੱਜਦੇ ਪਏ ਹੋ, ਤੁਸੀਂ ਆਪਣੇ ਆਪ ਤੋਂ ਭੱਜਦੇ ਪਏ ਹੋ, ਆਪਣੇ ਸਵਾਲਾਂ ਤੋਂ ਭੱਜ ਰਹੇ ਹੋ ਤੁਸੀਂ। ਮੈਂ ਕਹਿੰਦਾ ਜਦੋਂ ਤੁਹਾਡੇ 'ਤੇ ਅਗਲੀ ਵਾਰ ਦੁੱਖ ਆਵੇ, ਉਹਨੂੰ ਨਾਲ ਧਿਆਨ ਨਾਲ ਸੋਚੋ ਵੀ ਇਹ ਰੱਬ ਦੀ ਗਲਤੀ ਸੀਗੀ, ਇਹ ਰੱਬ ਦਾ ਪਾਇਆ ਪੇਪਰ ਸੀਗਾ, ਜਾਂ ਹੋਰ ਬੰਦਿਆਂ ਨਾਲ ਹੋਇਆ ਇਹ ਗੱਲ ਸਹੀ ਸੀਗੀ ਕਿ ਇਹ ਤੁਹਾਨੂੰ ਜਗਾਉਣ ਵਾਸਤੇ ਸੀਗਾ, ਜਾਂ ਤੁਹਾਨੂੰ ਦੱਸਣ ਵਾਸਤੇ ਸੀਗਾ ਵੀ ਦੁਨੀਆ ਸੱਚ ਹੈਗੀ ਹੈ ਕਿ ਨਹੀਂ ਹੈਗੀ।
ਇਸ ਚੀਜ਼ 'ਤੇ ਤੁਸੀਂ ਗੌਰ ਕਰੋ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਦੁੱਖ ਅਸਲ ਵਿੱਚ ਹੈਗਾ ਕਿ ਨਹੀਂ ਹੈਗਾ। ਕੀ ਪਤਾ ਤੁਸੀਂ ਜੇ ਇਸ ਗੱਲ ਉੱਤੇ ਗੌਰ ਕੀਤੀ, ਕੀ ਪਤਾ ਤੁਹਾਡਾ ਇਹ ਲਾਸਟ ਦੁੱਖ ਹੋਵੇ ਨਾ, ਤੁਹਾਨੂੰ ਦੁਬਾਰਾ ਦੁੱਖ ਦੇਖਣਾ ਹੀ ਨਾ ਪਵੇ। ਜਿਹੜਾ ਤੁਹਾਡਾ ਖੋਜਿਆ ਹੋਇਆ ਜੀਵਨ ਹੈ ਨਾ, ਜਿਹੜਾ ਤੁਹਾਡਾ ਖੋਜ ਕੀਤਾ ਹੋਇਆ ਜੀਵਨ ਹੈ, ਉਹ 100 ਗੁਣਾ ਚੰਗਾ ਉਹ ਜੀਵਨ ਤੋਂ ਵੀ ਜਿਹੜਾ ਤੁਹਾਡੇ ਕਿਸੇ ਨੇ ਬਲੀਫ ਸਿਸਟਮ ਥੋਪ ਦਿਆ। ਖੋਜ ਵਾਲਾ ਜੀਵਨ ਤਾਂ ਬਹੁਤ ਵਧੀਆ ਉਸ ਤੋਂ। ਗੁਰੂ ਨਾਨਕ ਦੇਵ ਜੀ ਹੋਏ, ਭਗਤ ਕਬੀਰ ਜੀ ਹੋਏ, ਬੁੱਧ ਹੋਏ, ਇਹਨਾਂ ਨੇ ਆਪਣਾ ਸਾਰਾ ਜੀਵਨ ਕੱਢ ਦਿਆ ਖੋਜ ਕਰਦੇ ਹੋਏ। ਕੀ ਤੁਹਾਨੂੰ ਲੱਗਦਾ ਉਹਨਾਂ ਦਾ ਜੀਵਨ ਵਧੀਆ ਨਹੀਂ ਸੀਗਾ? ਖੋਜ ਕਰਨੀ ਬਹੁਤ ਜ਼ਰੂਰੀ ਹੈ ਆਪਣੀ ਜ਼ਿੰਦਗੀ ਦੇ ਵਿੱਚ। ਖੋਜਿਆ ਹੋਇਆ ਜੀਵਨ ਹੀ ਸਾਰਿਆਂ ਨਾਲੋਂ ਵਧੀਆ ਜੀਵਨ ਹੈ।